ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Afiya collection ਤੇ। ਅੱਜ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਇਹ ਕੋਟੀਆਂ ਦੀ ਵੀਡੀਓ ਬਣਾਈ ਹੈ ਜੀ ਡਿਟੇਲ ਦੇ ਨਾਲ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਕਲਰ ਡਿਜ਼ਾਈਨ ਸਾਰੇ ਦਿਖਾਇਆ, ਡਿਟੇਲ ਨਾਲ ਕੋਟੀਆਂ ਦੀ ਵੀਡੀਓ ਬਣਾਈ ਹੈ ਜੀ। ਸਭ ਤੋਂ ਪਹਿਲਾਂ ਦਿਖਾ ਰਹੇ ਹਾਂ blazer type long coat, medium size ਹੈ, ਜ਼ਿਆਦਾ ਲੌਂਗ ਵੀ ਨਹੀਂ ਹੈਗਾ, ਲੌਂਗ ਕੋਟ ਆਮ ਸਾਈਜ਼ ਹੈ। ਇੱਕ ਤਾਂ ਫੁੱਲ ਲੌਂਗ ਹੁੰਦਾ ਜੀ, ਫੁੱਲ ਲੌਂਗ ਨਹੀਂ ਹੈਗਾ ਵੈਸੇ ਵੈਸੇ ਲੌਂਗ ਕੋਟ ਹੈ ਇਹ, ਮੀਡੀਅਮ ਸਾਈਜ਼ ਹੈ, ਬਲੇਜ਼ਰ ਟਾਈਪ ਹੈ, ਲੌਂਗ ਕੋਟ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ ਜੀ, ਪੰਜ ਸੌ ਦੇ ਦੋ ਪੀਸ ਹੈ, ਢਾਈ ਸੌ ਰੁਪਏ ਦਾ ਪੀਸ ਹੈ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਆ। ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਲੈ ਕੇ WhatsApp number 'ਤੇ ਸੈਂਡ ਕਰ ਦਿਓ, ਘਰ ਬੈਠੇ ਵੀ ਤੁਸੀਂ ਆਨਲਾਈਨ ਮੰਗਵਾ ਸਕਦੇ ਹੋ। ਆਹ ਵਾਲੇ ਸਾਰੇ ਕਲਰ ਬਲੇਜ਼ਰ ਟਾਈਪ ਦੇ ਨੇ ਜੀ, ਲੌਂਗ ਕੋਟ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ ਜੀ। ਕਲਰ ਡਿਜ਼ਾਈਨ ਬਹੁਤ ਨੇ, ਡਿਟੇਲ ਨਾਲ ਵੀਡੀਓ ਬਣਾਈ ਹੈ, ਐਂਡ ਤੱਕ ਵੀਡੀਓ ਨਾਲ ਬਣੇ ਰਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ, ਕਿਵੇਂ ਦੀ ਵੀਡੀਓ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ, ਲਾਈਟ ਕਲਰ ਹੈ, ਡਾਰਕ ਕਲਰ ਹੈ, ਕਲਰਾਂ ਦੀ ਕੰਬੀਨੇਸ਼ਨ ਹੀ ਬਹੁਤ ਸ਼ਾਨਦਾਰ ਹੈ। ਬਲੇਜ਼ਰ ਟਾਈਪ ਹੈ, ਡਿਜ਼ਾਈਨ ਬਹੁਤ ਸ਼ਾਨਦਾਰ, ਵਧੀਆ ਡਿਜ਼ਾਈਨ ਹੈ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ ਜੀ, ਪੰਜ ਸੌ ਦੇ ਦੋ ਪੀਸ ਹੈ, ਸਿਰਫ ਢਾਈ ਸੌ ਰੁਪਏ ਦਾ ਪੀਸ ਹੈ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ, ਲਾਈਟ ਕਲਰ, ਡਾਰਕ ਕਲਰ ਹੈ। ਕੋਈ ਵੀ ਪੀਸ ਚਾਹੀਦਾ ਆਨਲਾਈਨ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ, ਘਰ ਸਕਰੀਨ 'ਤੇ WhatsApp number ਚੱਲ ਰਿਹਾ। ਆਹ ਵਾਲੇ ਕਲਰ ਡਿਜ਼ਾਈਨ ਪਏ ਨੇ ਜੀ ਬਲੇਜ਼ਰ ਦੇ, ਕੋਟ ਟਾਈਪ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ ਜੀ, ਪੰਜ ਸੌ ਦੇ ਦੋ ਪੀਸ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ, ਲਾਈਟ ਕਲਰ ਹੈ, ਡਾਰਕ ਕਲਰ ਹੈ, ਕਲਰਾਂ ਦੀ ਕੰਬੀਨੇਸ਼ਨ ਵੀ ਵਧੀਆ ਹੈ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ ਜੀ। ਆਨਲਾਈਨ ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ ਆਲ ਇੰਡੀਆ ਦੇ ਵਿੱਚ ਕਿਤੇ ਵੀ। ਆਹ ਵਾਲੇ ਕਲਰ ਡਿਜ਼ਾਈਨ ਪਏ ਨੇ, ਲਾਈਟ ਕਲਰ ਹੈ, ਡਾਰਕ ਕਲਰ ਹੈ, ਕਲਰਾਂ ਦੀ ਕੰਬੀਨੇਸ਼ਨ ਵੀ ਬਹੁਤ ਸ਼ਾਨਦਾਰ ਹੈ। ਇਸ ਤੋਂ ਅੱਗੇ ਦਿਖਾਵਾਂਗੇ ਬੜੀਆਂ ਕੋਟੀਆਂ ਤਿੰਨ ਸੌ ਰੁਪਏ ਵਾਲੀਆਂ। ਆਹ ਦਿਖਾ ਰਹੇ ਜੀ ਕੋਟੀ, ਲੌਂਗ ਵੀ ਨੇ ਇਹਨਾਂ 'ਚ, ਮੀਡੀਅਮ ਸਾਈਜ਼ ਵੀ ਨੇ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ। ਆਹ ਵਾਲਾ ਪੀਸ ਹੈਗਾ ਤਿੰਨ ਸੌ ਰੁਪਏ ਦਾ। ਕਲਰ ਡਿਜ਼ਾਈਨ ਲਾਈਟ ਨੇ ਇਹਦੇ ਸਾਰੇ, ਡਾਰਕ ਵੀ ਹੈ, ਲਾਈਟ ਕਲਰ ਜ਼ਿਆਦਾ ਹੈ, ਸਰਦਾਰੀ ਕਲਰ ਹੈ ਵਧੀਆ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ। ਕਲਰਾਂ ਦੀ ਕੰਬੀਨੇਸ਼ਨ ਇਹਦੀ ਬਹੁਤ ਸ਼ਾਨਦਾਰ ਹੈ, ਵਧੀਆ ਕਲਰਾਂ ਦੀ ਕੰਬੀਨੇਸ਼ਨ ਹੈ। ਆਹ ਵਾਲੇ ਕਲਰ ਸਾਰੇ ਪਏ ਆ ਜੀ, ਲਾਈਟ ਲਾਈਟ ਕਲਰ ਹੈ, ਸਰਦਾਰੀ ਕਲਰ ਹੈ, ਵਧੀਆ ਕਲਰ ਹੈ ਸਾਰੇ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ ਜੀ।
ਸਕਰੀਨ ਤੇ WhatsApp number ਚੱਲ ਰਿਹਾ, ਔਨ ਤੁਸੀਂ ਘਰ ਬੈਠੇ ਮੰਗਵਾਉਣਾ, WhatsApp number ਤੇ ਬੁੱਕ ਕਰ ਸਕਦੇ ਹੋ ਜੀ। ਆਨਲਾਈਨ ਘਰ ਬੈਠੇ ਮੰਗਵਾ ਸਕਦੇ ਹੋ। ਇਹ ਕਲਰ ਡਿਜ਼ਾਈਨ ਪਏ ਨੇ ਸਾਰੇ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਆ ਜੀ। ਲੌਂਗ ਪੀਸ ਹੈ, ਫੁੱਲ ਸਾਈਜ਼ ਆ, ਸਿਰਫ ਔਰ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ। ਇਸ ਤੋਂ ਅੱਗੇ ਦਿਖਾਵਾਂਗੇ ਸਕੀਵੀ, ਪਿਓਰ ਵਾਲੀ ਸਕੀਵੀ ਦਿਖਾ ਰਹੇ ਹਾਂ। ਆ ਹੈਗੀ ਹੈ ਜੀ ਪਿਓਰ ਦੀ ਸਕੀਵੀ, ਫੁੱਲ ਪਿਓਰ ਦੇ ਵਿੱਚ ਹੈ ਜੀ। ਸ਼ਾਰਟ ਸਕੀਵੀ ਬਹੁਤ ਰਿਵਾਜ ਹੈ, ਕੱਟ ਵਾਲੀ। ਰੇਟ ਹੈਗਾ ਚਾਰ ਸੌ ਰੁਪਏ ਦਾ ਪੀਸ ਹੈ ਜੀ, ਫੁੱਲ ਪਿਓਰ ਦਾ ਵਧੀਆ। ਇਸ ਤੋਂ ਅੱਗੇ ਵੀਡੀਓ 'ਚ ਅਸੀਂ ਦਿਖਾਇਆ ਤਿੰਨ ਸੌ ਵਾਲਾ, ਢਾਈ ਸੌ ਵਾਲਾ, ਇਹ ਪਿਓਰ 'ਚ ਦਿਖਾ ਰਹੇ ਹਾਂ, ਫੁੱਲ ਪਿਓਰ ਦੇ ਵਿੱਚ। ਇਹ ਸਾਡੇ ਕੋਲ ਰੈਗੂਲਰ ਹੁੰਦਾ ਮਾਲ, ਇਹਦੀ ਵੀਡੀਓ ਬਣਾਉਣ ਦਾ ਸਾਡਾ ਟਾਈਮ ਨਹੀਂ ਲੱਗਿਆ ਇਸ ਤੋਂ ਪਹਿਲਾਂ। ਰੇਟ ਹੈਗਾ ਸਿਰਫ ਚਾਰ ਸੌ ਰੁਪਏ ਦਾ ਪੀਸ ਹੈ, ਫੁੱਲ ਪਿਓਰ ਦੀ ਸਕੀਵੀ ਹੈ, ਵਧੀਆ। ਆਮ ਸਾਈਜ਼ ਨੇ, ਮੀਡੀਅਮ ਸਾਈਜ਼ ਹੁੰਦੇ ਨੇ, ਆਮ ਸਾਈਜ਼, ਸਟਿਚੇਬਲ ਹੈ, ਪਿਓਰ ਦੇ ਵਿੱਚ ਹੈ। ਰੇਟ ਹੈਗਾ ਸਿਰਫ ਚਾਰ ਸੌ ਰੁਪਏ ਦਾ ਪੀਸ ਹੈ। ਆਨਲਾਈਨ ਮੰਗਵਾਉਣੀ ਹੈ, ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ ਜੀ। ਸਕਰੀਨ ਤੇ WhatsApp number ਚੱਲ ਰਿਹਾ। ਫੁੱਲ ਪਿਓਰ ਦੇ ਪੀਸ ਨੇ, ਵਧੀਆ ਸਟਿਚੇਬਲ ਹੈ, ਬਹੁਤ ਰਿਵਾਜ ਹੈ ਇਹਨਾਂ ਦਾ, ਯੂ ਕੱਟ ਹੈ। ਸਿਰਫ ਚਾਰ ਸੌ ਰੁਪਏ ਦਾ ਪੀਸ ਹੈ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਕਲਰ ਡਿਜ਼ਾਈਨ ਸਾਰੇ ਦਿਖਾਇਆ, ਡਿਟੇਲ ਨਾਲ ਵੀਡੀਓ ਬਣਾਈ ਹੈ ਇਹਦੀ ਵੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇ ਨਵੇਂ ਆਏ ਸਾਡੇ YouTube channel ਤੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾ ਕਰੂਗੀ ਜੀ। ਆਹ ਵਾਲੇ ਪਲੇਨ ਮਿਲ ਜਾਣਗੇ, ਪ੍ਰਿੰਟ ਦੇ ਵਿੱਚ ਮਿਲ ਜਾਣਗੇ, ਪਿਓਰ ਦੇ ਵਿੱਚ। ਕਲਰਾਂ ਦੀ ਕੰਬੀਨੇਸ਼ਨ ਵੀ ਬਹੁਤ ਸ਼ਾਨਦਾਰ ਹੈ। ਲਾਈਟ ਕਲਰ ਹੈ, ਡਾਰਕ ਕਲਰ ਹੈ, ਕਲਰ ਵਧੀਆ ਨੇ ਸਾਰੇ। ਉਹ ਪਲੇਨ ਵਾਈਟ ਕਲਰ ਵੀ ਮਿਲ ਜੂ ਜੀ, ਵਾਈਟ ਔਰ ਬਲੈਕ ਦੀ ਬਹੁਤ ਸ਼ੋਰਟੇਜ ਹੁੰਦੀ ਹੈ ਇਸ ਇਹ ਡਿਜ਼ਾਈਨ ਦੇ ਵਿੱਚ। ਐਕਸਟਰਾ ਮਿਲ ਜੂ ਵਾਈਟ ਔਰ ਬਲੈਕ ਜਿੰਨਾ ਮਰਜ਼ੀ। ਕਲਰ ਡਿਜ਼ਾਈਨ ਸਾਰੇ ਨੇ ਜੀ। ਇਸ ਤੋਂ ਅੱਗੇ ਦਿਖਾ ਰਹੇ ਹਾਂ ਆਹ ਵਾਲੀ ਕੋਟੀ, ਫੁੱਲ ਕੋਟੀ। ਇਹ ਪਿਓਰ ਦੇ ਵਿੱਚ ਫੁੱਲ ਕੋਟੀ ਹੈ ਜੀ। ਰੇਟ ਹੈਗਾ ਸਿਰਫ ਚਾਰ ਸੌ ਰੁਪਏ ਦਾ ਪੀਸ ਹੈ। ਆਹ ਵਾਲੇ ਕਲਰ ਨੇ ਜੀ, ਆਹ ਵਾਲੇ ਕਲਰ ਡਿਜ਼ਾਈਨ ਸਾਰੇ ਨੇ। ਲਾਈਟ ਕਲਰ ਹੈ, ਡਾਰਕ ਕਲਰ ਹੈ। ਰੇਟ ਹੈਗਾ ਸਿਰਫ ਚਾਰ ਸੌ ਰੁਪਏ ਦਾ ਪੀਸ ਹੈ। ਆਨਲਾਈਨ ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ। ਕੋਈ ਵੀ ਪੀਸ ਪਸੰਦ ਹੈ, ਸਕਰੀਨ ਤੇ WhatsApp number ਚੱਲ ਰਿਹਾ, ਬੁੱਕ ਕਰ ਸਕਦੇ ਹੋ ਜੀ। ਰੇਟ ਹੈਗਾ ਸਿਰਫ ਔਰ ਸਿਰਫ ਚਾਰ ਸੌ ਰੁਪਏ ਦਾ ਪੀਸ, ਫੁੱਲ ਪਿਓਰ ਦਾ ਪੀਸ ਹੈ, ਪਿਓਰ ਦੀਆਂ ਕੋਟੀਆਂ ਨੇ। ਬਾਕੀ ਜੇ ਨਵੇਂ ਆਏ ਸਾਡੇ YouTube channel ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਹਰ ਨਵੀਂ ਹੋਰ ਵੀ ਹਰ ਤਰ੍ਹਾਂ ਦੀ ਵੈਰਾਈਟੀ ਆਉਂਦੀ ਰਹਿੰਦੀ ਹੈ ਸਾਡੇ ਕੋਲੇ। ਜੋ ਵੀ ਨਵੀਂ ਵੈਰਾਈਟੀ ਹੈ, ਇਸ ਤੋਂ ਅੱਗੇ ਸਭ ਸਾਰੀ ਵੈਰਾਈਟੀ ਦੀ ਵੀਡੀਓ ਲੈ ਕੇ ਆਵਾਂਗੇ ਸਭ ਤੋਂ ਪਹਿਲਾਂ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ, ਕਿਵੇਂ ਦੀ ਲੱਗੀ ਹੈ ਵੈਰਾਈਟੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਹ ਵਾਲੇ ਸਾਰੇ ਕਲਰ ਡਿਜ਼ਾਈਨ ਹੈ, ਲਾਈਟ ਕਲਰ ਹੈ, ਡਾਰਕ ਕਲਰ ਹੈ, ਕਲਰਾਂ ਦੀ ਕੰਬੀਨੇਸ਼ਨ ਵੀ ਵਧੀਆ।